ਇਹਨਾਂ ਦੇ ਇੱਕ ਛੋਟੀ ਜਿਹੀ ਗਿਲਟੀ ਹੋਈ ਸੀ, ਉਹ ਗਿਲਟੀ ਤੋਂ ਹੀ ਬਸ ਉਹ ਜ਼ਿਆਦਾ ਜ਼ਖਮ ਹੋ ਗਿਆ। ਤੇ ਹੁਣ ਇਹਨਾਂ ਨੂੰ ਕੈਂਸਰ ਆ ਤੇ ਡਾਕਟਰਾਂ ਨੇ ਵੀ ਹੁਣ ਜਵਾਬ ਦੇ ਦਿੱਤਾ ਤੇ ਜਿੰਨਾ ਵੀ ਇਹਨਾਂ ਦਾ ਪੈਸਾ ਸੀ ਉਹ ਲੱਗ ਗਿਆ, ਇਹਨਾਂ ਦਾ ਘਰ ਵੀ ਗਹਿਣੇ ਪੈ ਗਿਆ ਤੇ ਹੁਣ ਇਹ ਬਹੁਤ ਹੀ ਮਾੜੇ ਹਾਲਾਤ ਨੇ ਇਹਨਾਂ ਦੇ।
ਪਹਿਲਾਂ ਛੋਟੀ ਜਿਹੀ ਰਸੌਲੀ ਸੀ, ਉਹਦੇ ਤੋਂ ਮੁੜ ਕੇ ਥੋੜ੍ਹਾ ਵੱਧ ਹੋ ਗਿਆ ਤੇ ਜਦੋਂ ਆਪਾਂ ਟੈਸਟ ਕਰਾਏ ਤਾਂ ਉਹਦੇ ਵਿੱਚ ਫਿਰ ਕਾਲਾ ਪੀਲੀਆ ਆ ਗਿਆ। ਉਹਦੇ ਕਾਰਨ ਫਿਰ ਇਹਨੂੰ ਬਹੁਤ ਦਿੱਕਤ ਆਈ ਹੈ। ਲੋਨ ਵੀ ਚੁੱਕ ਚੁੱਕ ਲਾ ਦਿੱਤੇ ਨੇ, ਉਹ ਵੀ ਨਹੀਂ ਤਾਰੇ ਜਾਣ ਡੇ। ਜਿੰਨਾ ਕੋ ਚੁੱਕ ਚੁੱਕ ਪੈਸੇ ਲਾਏ ਨੇ, ਉਹ ਵੀ ਮੰਗਦੇ ਨੇ, ਉਹ ਵੀ ਤੰਗ ਕਰਦੇ ਨੇ ਆਣ ਕੇ।
ਤੋਂ ਕਾਫੀ ਬਿਮਾਰ ਆ ਬ੍ਰੈਸਟ ਕੈਂਸਰ ਨਾਲ। ਇਲਾਜ ਵੀ ਕਾਫੀ ਕਰਾਇਆ ਮੇਰੇ ਪਤੀ ਨੇ, ਜਿੰਨਾ ਚਿਰ ਹੋ ਸਕਿਆ ਉਹਨੇ ਕਾਫੀ ਇਲਾਜ ਕਰਾਇਆ। ਹੁਣ ਸਾਡੇ ਕੋਲ ਬੜੀ ਮੁਸ਼ਕਲ ਆ ਤੇ ਪ੍ਰੋਬਲਮ ਵੀ ਵੱਧ ਚੁੱਕੀ ਹੈ ਤੇ ਮੇਰੇ ਛੋਟੇ ਛੋਟੇ ਬੱਚੇ ਨੇ, ਬੱਚੇ ਬੜੇ ਤਰਲੇ ਲੈਂਦੇ ਨੇ। ਮੈਂ ਇਹ ਕਹਿਣਾ ਅਪੀਲ ਕਰਨੀ ਆ ਵੀ ਜਿਹਦੇ ਕੋਲ ਜਿੰਨੀ ਕੁ ਗੁੰਜਾਇਸ਼, ਜਿੰਨੀ ਕੁ ਮਦਦ ਹੁੰਦੀ ਆ, ਕਰ ਸਕਦੇ ਆ ਤੇ ਮੇਰੀ ਜ਼ਰੂਰ ਮਦਦ ਕਰੋ।
ਤੁਸੀਂ ਦੇਖ ਰਹੇ ਹੋ ਅਨਮਿਊਟ ਚੈਨਲ। ਕਹਿੰਦੇ ਪਹਿਲਾਂ ਰੱਬ, ਰੱਬ ਤੋਂ ਬਾਅਦ ਜਿਹੜੀ ਮਾਂ ਦੀ ਪੂਜਾ ਕਰਦੇ ਲੋਕੀ, ਔਰ ਮਾਂ ਜਿਹੜੀ ਹੈ, ਜਿਸ ਘਰ ਦੇ ਵਿੱਚ ਬੱਚਿਆਂ ਦੀ ਮਾਂ ਹੀ ਬਿਮਾਰ ਪਈ ਹੋਏ, ਉਸ ਘਰ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਜੇ। ਗੱਲ ਵੀ ਕਰਾਂਗੇ, ਪਰ ਪਹਿਲਾਂ ਤੁਹਾਨੂੰ ਦੱਸਦੇ, ਮਾਂ ਨੂੰ ਜਿਹੜੀ ਇੱਕ ਕੈਂਸਰ ਦਾ ਰੋਗ ਆ ਔਰ ਛੋਟੇ ਛੋਟੇ ਬੱਚੇ ਆ ਉਹਨਾਂ ਦੇ, ਔਰ ਉਹਨਾਂ ਨੇ ਜਿਹੜੀ ਮਦਦ ਦੀ ਗੁਹਾਰ ਲਾਈ ਆ ਵੀ ਮੇਰਾ ਇਲਾਜ ਕਰਾਇਆ ਜਾਏ ਔਰ ਇਲਾਜ ਕਰਾਇਆ ਮੈਂ ਆਪਣੇ ਬੱਚੇ ਜਿਹੜੇ ਆਪ ਪਾਲ ਸਕਾਂ।
ਮੇਰਾ ਨਾਮ ਕਮਲ ਹੈ। ਇਸ ਘਰ ਦੇ ਹਾਲਾਤ ਬਹੁਤ ਮਾੜੇ ਨੇ। ਅੱਜ ਤੋਂ 2-2.5 ਸਾਲ ਹੋ ਗਏ ਨੇ ਇਸ ਭੈਣ ਨੂੰ ਬਿਮਾਰ ਨੂੰ, ਤੇ ਮੈਂ ਇਸ ਤਰ੍ਹਾਂ ਹੀ ਇੱਕ ਵੀਡੀਓ ਵੇਖੀ ਇਹਨਾਂ ਦੀ ਤੇ ਮੈਂ ਵੇਖ ਕੇ ਤੇ ਉਹ ਨੰਬਰ ਸੀ ਉੱਪਰ ਤੇ ਮੈਂ ਇਹਨਾਂ ਨੂੰ ਫੋਨ ਕੀਤਾ। ਤੇ ਮੈਂ ਕਹਿਣਾ ਚਾਹੁੰਦੀ ਹਾਂ ਇਹੀ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਹੋ ਸਕੇ।
ਕੀ ਹੋਇਆ ਸੀ?
ਇਹਨਾਂ ਦੇ ਇੱਕ ਛੋਟੀ ਜਿਹੀ ਗਿਲਟੀ ਹੋਈ ਸੀ, ਉਹ ਗਿਲਟੀ ਤੋਂ ਹੀ ਬਸ ਉਹ ਜ਼ਿਆਦਾ ਜ਼ਖਮ ਹੋ ਗਿਆ ਤੇ ਹੁਣ ਇਹਨਾਂ ਨੂੰ ਕੈਂਸਰ ਆ ਤੇ ਡਾਕਟਰਾਂ ਨੇ ਵੀ ਹੁਣ ਜਵਾਬ ਦੇ ਦਿੱਤਾ ਤੇ ਜਿੰਨਾ ਵੀ ਇਹਨਾਂ ਦਾ ਪੈਸਾ ਸੀ ਉਹ ਲੱਗ ਗਿਆ, ਇਹਨਾਂ ਦਾ ਘਰ ਵੀ ਗਹਿਣੇ ਪੈ ਗਿਆ ਤੇ ਹੁਣ ਇਹ ਬਹੁਤ ਹੀ ਮਾੜੇ ਹਾਲਾਤ ਨੇ ਇਹਨਾਂ ਦੇ। ਇਹਨਾਂ ਦੇ ਬੱਚੇ ਛੋਟੇ ਛੋਟੇ ਨੇ। ਇੱਕ ਮਾਂ ਹੀ ਬੱਚਿਆਂ ਨੂੰ ਪਾਲ ਸਕਦੀ ਆ ਤੇ ਮਾਂ ਹੀ ਬੱਚਿਆਂ ਨੂੰ ਦੇਖਭਾਲ ਕਰ ਸਕਦੀ ਆ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਕਿ ਜੋ ਵੀ ਇਹ ਵੀਡੀਓ ਨੂੰ ਵੇਖਣ ਤੇ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਹੋ ਸਕੇ।
ਆਪਾਂ ਗੱਲ ਵੀ ਕਰਦੇ ਹਾਂ, ਉਹ ਜਿਹੜੇ ਹੈਗੇ ਉਹਨਾਂ ਦੀ, ਜਿਹੜੇ ਇੱਥੇ ਸੱਸ ਆ, ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਮਾਤਾ ਜੀ, ਕੀ ਨਾਮ ਤੁਹਾਡਾ?
ਬਲਜੀਤ ਮੇਰਾ ਨਾਮ।
ਮਾਤਾ ਜੀ, ਕੀ ਹੋਇਆ ਇਹਨੂੰ ਤੁਹਾਡੀ ਨੂੰ?
ਇਹ ਮਤਲਬ ਵੀ ਪਹਿਲਾਂ ਛੋਟੀ ਜਿਹੀ ਰਸੌਲੀ ਸੀ, ਉਹਦੇ ਤੋਂ ਮੁੜ ਕੇ ਥੋੜ੍ਹਾ ਵੱਧ ਹੋ ਗਿਆ ਅਤੇ ਜਦੋਂ ਆਪਾਂ ਟੈਸਟ ਕਰਾਏ ਤਾਂ ਉਹਦੇ ਵਿੱਚ ਫਿਰ ਕਾਲਾ ਪੀਲੀਆ ਆ ਗਿਆ। ਉਹਦੇ ਕਾਰਨ ਫਿਰ ਇਹਨੂੰ ਬਹੁਤ ਦਿੱਕਤ ਆਈ ਹੈਗੀ।
ਮਾਤਾ ਜੀ, ਫਿਰ ਗੁਜ਼ਾਰਾ ਕਿੱਦਾਂ ਹੁੰਦਾ ਇਹਨਾਂ ਦਾ? ਕਿਉਂਕਿ ਘਰ ਵਾਲਾ ਵੀ ਇੰਨਾ ਕੋਲ ਹੀ ਰਹਿੰਦਾ, ਖਿਆਲ ਰੱਖਦਾ ਹੈ, ਪਰ ਬੱਚੇ ਪੜ੍ਹਾਉਣੇ ਆ, ਰੋਟੀ ਖਵਾਉਣੀ, ਉਹ ਫਿਰ ਕਿਸ ਤਰ੍ਹਾਂ ਕਰਦੇ ਗੁਜ਼ਾਰਾ?
ਬਹੁਤ ਮੁਸ਼ਕਲ ਵਾ ਗਈ, ਘਰ ਵੀ ਗਹਿਣੇ ਪੈ ਗਿਆ ਵਾ।
ਇਲਾਜ ਤੇ?
ਇਲਾਜ 'ਤੇ ਲੋਨ ਵੀ ਚੁੱਕ ਚੁੱਕ ਇਲਾਜ 'ਤੇ ਲਾਤੇ ਨੇ, ਉਹ ਵੀ ਨਹੀਂ ਤਾਰੇ ਜਾਣ ਡੇ। ਜਿੰਨਾ ਕੁ ਚੁੱਕ ਚੁੱਕ ਪੈਸੇ ਲਾਏ ਨੇ, ਉਹ ਵੀ ਮੰਗਦੇ ਨੇ, ਉਹ ਵੀ ਤੰਗ ਕਰਦੇ ਨੇ ਆਣ ਕੇ। ਪਰ ਹੁਣ ਕੀ ਕੀਤਾ ਜਾਵੇ, ਦੇ ਨਹੀਂ ਸਕਦੇ ਆਪਾਂ। ਬੜੀ ਮੁਸ਼ਕਲ ਵਾ ਸਾਡੇ ਵਾਸਤੇ।
ਕੰਮ ਤੇ ਨਹੀਂ ਜਾਂਦੇ ਉਹ ਕਿਤੇ?
ਨਾ, ਕਿਤੇ ਨਹੀਂ ਜਾਂਦੇ। ਫਿਰ ਦੇਖਭਾਲ ਇੱਕ ਜਣਾ ਤਾਂ ਹਰਦਮ ਉਹਦੀ ਮੰਜੀ 'ਤੇ ਚਾਹੀਦਾ ਬੈਠਾ ਰਹਿਣਾ। ਹਾਂਜੀ, ਪਾਣੀ ਵੀ ਆਪ ਪਿਆਉਣਾ ਪੈਂਦਾ, ਰੋਟੀ ਵੀ ਖਵਾਉਣੀ ਪੈਂਦੀ ਹੈ, ਆਪ ਨਹੀਂ ਖਾ ਸਕਦੇ।
ਤੇ ਬੱਚੇ ਫਿਰ, ਬੱਚਿਆਂ ਦਾ ਖਿਆਲ ਖੂਲ ਤੁਸੀਂ ਰੱਖਦੇ ਸਾਰਾ?
ਹਾਂਜੀ, ਆਪ ਵੀ, ਇਹਦੇ ਪਾਪਾ ਵੀ ਅਤੇ ਮੈਂ ਵੀ, ਹਾਂ।
ਬੜਾ ਔਖਾ ਹੋ ਜਾਂਦਾ ਕਿਉਂਕਿ ਇੱਕ ਪਾਲਣਾ, ਫਿਰ ਬੱਚੇ ਵੀ ਪਾਲਣੇ, ਇੱਕ ਖਿਆਲ ਵੀ ਨਾਲ ਮੰਮਾ ਦਾ ਵੀ ਉਦੋਂ ਖਿਆਲ ਰੱਖਣਾ।
ਬੜਾ ਔਖਾ ਵਾ। ਹਾਂਜੀ। ਹਾਂਜੀ, ਬੜਾ ਔਖਾ ਵਾ ਗਾ ਕੰਮ। ਆਪ ਤਾਂ ਉੱਠ ਕੇ ਬਹਿ ਨਹੀਂ ਸਕਦੇ, ਬਸ ਚੁੱਕ ਕੇ ਹੀ ਅੰਦਰ ਬਾਹਰ ਉਹਨੂੰ ਕਰਨਾ ਪੈਂਦਾ ਵਾ ਗਾ। ਹਾਂਜੀ।
ਬਜ਼ੁਰਗ ਸਰੀਰ ਹੈ ਤੁਹਾਡਾ ਵੀ, ਤੁਸੀਂ ਫਿਰ ਨਾਲ ਜਿੱਥੇ ਸੇਵਾ ਉਹਨੂੰ ਕਰਨੀ ਚਾਹੀਦੀ, ਤੁਹਾਨੂੰ ਉਹਨਾਂ ਦੀ ਕਰਨੀ ਪੈਣੀ।
ਹਾਂਜੀ ਮੈਂ ਹਾਂਜੀ, ਮੈਂ ਤੇ ਚੁੱਕ ਨਹੀਂ ਸਕਦੀ ਕਿ ਮੇਰੀ ਵੀ ਲੱਕ ਦੀ ਡਿੱਕ ਸਹੇਲੀ ਆ, ਫਿਰ ਵੀ ਇਹੀ ਮੁੰਡਾ ਹੀ ਮੇਰਾ ਚੁੱਕ ਕੇ ਅੰਦਰ ਬਾਹਰ ਕਰਦਾ ਵਾ। ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਦਾਨੀ ਵੀਰ ਬਹੁਤ ਜ਼ਿਆਦਾ ਹੈਗੇ ਆ, ਪੰਜਾਬੀ ਵੀਰ ਜਿਹੜੇ।
ਮੈਂ ਇਹੀ ਅਪੀਲ ਕਰਨੀ ਚਾਹੁੰਦੀ ਹਾਂ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਕਿ ਇਹਨਾਂ ਦੀ ਵੱਧ ਤੋਂ ਵੱਧ ਮਤਲਬ ਮਦਦ ਕੀਤੀ ਜਾਵੇ ਅਤੇ ਇਹ ਬਚ ਜਾਵੇ, ਆਪਣੇ ਬੱਚਿਆਂ ਨੂੰ ਪਿਆਰ ਦੇ ਸਕੇ ਮਾਂ ਦਾ। ਹਾਂਜੀ।
ਆਪਾਂ ਗੱਲ ਵੀ ਕਰਦੇ ਉਹਨਾਂ ਦੇ ਹਸਬੈਂਡ ਦੇ ਨਾਲ, ਜਿਹੜੇ ਔਰਤ ਬਿਮਾਰ ਆ ਉਹਨਾਂ ਦੇ ਘਰ ਦੇ। ਭਾਜੀ, ਕੀ ਨਾਮ ਤੁਹਾਡਾ?
ਭਾਜੀ, ਮਣੀ ਨਾਮ ਮੇਰਾ।
ਭਾਜੀ, ਕੀ ਹੋਇਆ ਸੀ ਤੁਹਾਡੀ ਵਾਈਫ ਨੂੰ?
ਭਾਜੀ, ਇੱਕ ਛੋਟੀ ਜਿਹੀ ਗਿਲਟੀ ਹੋਈ ਸੀਗੀ, ਛੋਟੀ ਜਿਹੀ ਦਾਣੇ ਕੁ ਜਿੰਨੀ, ਅਤੇ ਉਹਦੇ ਤੋਂ ਭਾਜੀ ਦਰਦ ਤਾਂ ਹੁੰਦੀ ਨਹੀਂ ਸੀ ਉਹਦੇ 'ਤੇ। ਦਰਦ ਨਾ ਹੋਣ ਕਰਕੇ ਅਤੇ ਥੋੜ੍ਹਾ ਥੋੜ੍ਹੇ ਕੁ ਦਿਨ ਪਹਿਲਾਂ ਕਿਹਾ ਕਿ ਉਸ ਤਰ੍ਹਾਂ ਹੀ ਚਲੋ ਹੋਈ ਆ। ਉਹ ਬਾਅਦ 'ਚ ਭਾਜੀ ਥੋੜ੍ਹੀ ਜਿਹੀ ਵੱਡੀ ਹੋਈ ਅਤੇ ਅਸੀਂ ਦਵਾਈ ਖਾਣੀ ਸ਼ੁਰੂ ਕਰਤੀ। ਦਵਾਈ ਖਾਣੀ ਸ਼ੁਰੂ ਕਰਤੀ ਅਤੇ।